ਮਾਂ-ਪਿਓ ਆਪਣੇ ਬੱਚਿਆਂ ਨੂੰ ਪਾਲ ਪਲੋਸ ਕੇ ਵੱਡਾ ਕਰਦਾ ਹੈ। ਬੱਚਿਆਂ ਦੇ ਨਾਲ ਹੀ ਮਾਂ-ਪਿਓ ਦੀ ਹਰ ਇੱਕ ਖੁਸ਼ੀ ਹੁੰਦੀ ਹੈ। ਕਈ ਵਾਰ ਬੱਚੇ ਅਣਜਾਣੇ ਦੇ ਵਿੱਚ ਜਾਂ ਫਿਰ ਫੋਕੀ ਵਾਹ-ਵਾਹ ਦੇ ਕਰਕੇ ਅਜਿਹੇ ਕੰਮ ਕਰ ਬੈਠਦੇ ਨੇ, ਜਿਸ ਦਾ ਖਮਿਆਜਾ ਮਾਂ-ਪਿਓ ਨੂੰ ਭੁਗਤਣਾ ਪੈਂਦਾ ਹੈ। ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਇੱਕ ਗੱਭਰੂ ਜਵਾਨ ਮੁੰਡਾ ਟਰੈਕਟਰ ਦੇ ਨਾਲ ਸਟੰਟ ਕਰ ਰਿਹਾ ਹੈ। ਉਸਦੇ ਟਾਇਰ ਦੇ ਵਿੱਚ ਬੈਠ ਜਾਂਦਾ ਹੈ ਤੇ ਟਰੈਕਟਰ ਚਾਲੂ ਹੁੰਦਾ ਹੈ ਤੇ ਵਿੱਚ ਉਹਦੇ ਪੁੱਠੇ ਸਿੱਧੇ ਜਿਹੜੇ ਚੱਕਰ ਉਹ ਲੱਗ ਰਹੇ ਹੁੰਦੇ ਨੇ। ਕਿੰਨਾ ਖਤਰਨਾਕ ਸਟੰਟ ਹੈ ਕਿ ਐਦਾਂ ਕੀਤੇ ਬਿਨਾ ਸਰ ਨਹੀਂ ਸਕਦਾ ਸੀ। ਜੇਕਰ ਤੁਸੀਂ ਇਸ ਵੀਡੀਓ ਨੂੰ ਅਪਲੋਡ ਕੀਤਾ ਹੈ ਤਾਂ ਤੁਹਾਨੂੰ ਥੋੜੇ ਜਿਹੇ ਕਮੈਂਟ ਮਿਲੇ ਹੋਣਗੇ, ਲੋਕਾਂ ਨੇ ਵਾਹ ਵਾਹ ਕੀਤੀ ਹੋਣੀ ਹੈ ਜਾਂ ਫਿਰ ਲੋਕਾਂ ਨੇ ਲਾਈਕ ਕੀਤਾ ਹੋਵੇਗਾ। ਪਰ ਜੇ ਇੱਥੇ ਹੀ ਸਟੰਟ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਜਾਂ ਫਿਰ ਸਟੰਟ ਜਿਹੜਾ ਹੈ ਹਾਦਸੇ ਦੇ ਰੂਪ ਵਿੱਚ ਬਦਲ ਜਾਂਦਾ, ਤਾਂ ਫਿਰ ਲੋਕਾਂ ਨੇ ਆਪਣੇ ਅਲੱਗ-ਅਲੱਗ ਜਿਹੜੇ ਬਿਆਨ ਸੀ ਉਹ ਦੇਣੇ ਸਨ ਇਸ ਵੀਡੀਓ ਤੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਸਕਸੈਸਫੁਲ ਰਿਹਾ ਇਹ ਸਟੰਟ, ਕਿਸੇ ਵੀ ਤਰ੍ਹਾਂ ਦਾ ਹਾਦਸਾ ਨਹੀਂ ਵਾਪਰਿਆ, ਬਹੁਤ ਵਧੀਆ ਗੱਲ ਹੈ। ਪਰ ਇਹਨਾਂ ਵੀਰਾਂ ਨੂੰ ਪਰਿਵਾਰ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਸੀ। ਬਸ ਐਂਡ ਤੇ ਆਪਾਂ ਵੀਡੀਓ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਆ, ਇਹਨਾਂ ਵੀਰਾਂ ਨੂੰ ਥੋੜੇ ਜਿਹੇ ਲਾਈਕ ਤੇ ਵਿਊ ਦੇ ਲਈ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਨਾ ਪਾਓ ਔਰ ਆਪਣੇ ਮਾਪਿਓ ਤੇ ਪਰਿਵਾਰ ਦੇ ਬਾਰੇ ਜ਼ਰੂਰ ਸੋਚੋ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।